ਇਹ ਗੱਲ ਬਿਲਕੁਲ ਸੱਚੀ ਆ ਕਿ ਜ਼ਿੰਦਗੀ ਵਿੱਚ ਜੋ ਵੀ ਹੁੰਦਾ ਉਹ ਚੰਗੇ ਲਈ ਹੁੰਦਾ। ਆਓ ਇਸ ਗੱਲ ਨੂੰ ਇੱਕ ਕਹਾਣੀ ਦੇ ਮਾਧਿਅਮ ਨਾਲ ਹੀ ਸਮਝਦੇ ਹਾਂ। ਜੰਗਲ ਵਿੱਚ ਇੱਕ ਨੌਜਵਾਨ ਮਹਾਤਮਾ ਨੂੰ ਮਿਲਣ ਲਈ ਆਇਆ। ਉਹ ਕਾਫੀ ਦੁਖੀ ਸੀ ਤੇ ਰੋ ਰਿਹਾ ਸੀ। ਮਹਾਤਮਾ ਨੇ ਉਸ ਨੌਜਵਾਨ ਨੂੰ ਸਮਝਾਇਆ ਕਿ ਤੂੰ ਆਪਣੀ ਜ਼ਿੰਦਗੀ ਵਿੱਚ ਚਿੰਤਾ ਨਾ ਕਰ, ਜੋ ਕੁਝ ਵੀ ਹੋਇਆ ਉਹ ਸਭ ਚੰਗੇ ਲਈ ਹੋਇਆ। ਨੌਜਵਾਨ ਗੁੱਸੇ ਵਿੱਚ ਬੋਲਦਾ, ਤੁਸੀਂ ਕਿਹੜੀਆਂ ਗੱਲਾਂ ਕਰ ਰਹੇ ਹੋ? ਮੇਰਾ ਸਭ ਕੁਝ ਲੁੱਟ ਲਿਆ ਗਿਆ ਵਾ, ਲੁਟੇਰਿਆਂ ਨੇ ਮੇਰੀ ਹਰ ਇੱਕ ਚੀਜ਼ ਲੁੱਟ ਲਈ ਆ, ਹੁਣ ਮੇਰੇ ਕੋਲ ਘਰ ਜਾਣ ਲਈ ਕੁਝ ਵੀ ਨਹੀਂ ਬਚਿਆ। ਇਹ ਮੇਰੇ ਨਾਲ ਭਲਾ ਚੰਗਾ ਕਿਵੇਂ ਹੋਇਆ? ਇਹ ਮੇਰੇ ਨਾਲ ਬਹੁਤ ਬੁਰਾ ਹੋਇਆ ਵਾ ਤੇ ਇਹ ਬੁਰਾ ਹੀ ਆ। ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਇਹ ਮੇਰੇ ਨਾਲ ਚੰਗਾ ਹੋਇਆ? ਦਰਅਸਲ ਗੱਲ ਇਹ ਸੀ ਕਿ ਉਹ ਨੌਜਵਾਨ ਜੰਗਲ ਵਿੱਚ ਘੁੰਮਣ ਦੇ ਲਈ ਨਿਕਲਿਆ ਸੀ। ਜੰਗਲ ਵਿੱਚ ਘੁੰਮਦੇ ਹੋਏ ਲੁਟੇਰਿਆਂ ਨੇ ਉਸ ਦਾ ਸਮਾਨ ਖੋਹ ਲਿਆ ਤੇ ਉਸ ਨੂੰ ਨਿਹੱਥਾ ਛੱਡ ਦਿੱਤਾ। ਮਹਾਤਮਾ ਨੇ ਉਸ ਨੂੰ ਕਿਹਾ, ਮੈਂ ਤੁਹਾਨੂੰ ਇਸ ਗੱਲ ਨੂੰ ਇੱਕ ਕਥਾ ਰਾਹੀਂ ਸਮਝਾਉਂਦਾ ਹਾਂ। ਦੋਸਤੋ, ਤੁਹਾਨੂੰ ਇੱਕ ਗੁਜ਼ਾਰਿਸ਼ ਆ, ਜੇਕਰ ਤੁਸੀਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਤਾਂ ਚਲੋ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਇਸ ਕਹਾਣੀ ਨੂੰ ਧਿਆਨ ਨਾਲ ਸੁਣਿਓ ਕਿਉਂਕਿ ਇਹ ਕਹਾਣੀ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ। ਮਹਾਤਮਾ ਨੇ ਉਸ ਨੌਜਵਾਨ ਨੂੰ ਕਹਾਣੀ ਦੇ ਜ਼ਰੀਏ ਸਮਝਾਉਣਾ ਸ਼ੁਰੂ ਕੀਤਾ। ਮਹਾਤਮਾ ਨੇ ਕਿਹਾ ਕਿ ਇੱਕ ਵਾਰ ਦੀ ਗੱਲ ਆ, ਇੱਕ ਪਿੰਡ ਵਿੱਚ ਭਿਆਨਕ ਹੜ੍ਹ ਆ ਗਿਆ। ਇੰਨੀ ਤੇਜ਼, ਇੰਨਾ ਜ਼ਿਆਦਾ ਹੜ੍ਹ ਆਇਆ ਕਿ ਸਭ ਕੁਝ ਬਹਿ ਗਿਆ। ਉਸੇ ਪਿੰਡ ਵਿੱਚ ਇੱਕ ਕਿਸਾਨ ਦਾ ਬਹੁਤ ਹੀ ਗਰੀਬ ਪਰਿਵਾਰ ਰਹਿੰਦਾ ਸੀ, ਜਿਸ ਕੋਲ ਖਾਣ ਲਈ ਕੁਝ ਵੀ ਨਹੀਂ ਸੀ। ਉਸ ਕੋਲ ਥੋੜ੍ਹਾ ਬਹੁਤ ਅਨਾਜ ਦਾ ਸਮਾਨ ਸੀ, ਪਰ ਹੜ੍ਹ ਵਿੱਚ ਉਹ ਸਭ ਬਰਬਾਦ ਹੋ ਗਿਆ। ਉਹ ਕਿਸਾਨ ਦਾ ਇੱਕ ਲੜਕਾ ਵੀ ਸੀ। ਲੜਕੇ ਨੇ ਕਿਹਾ, ਕੋਈ ਗੱਲ ਨਹੀਂ ਪਿਤਾ ਜੀ, ਬਹਿ ਗਿਆ ਤਾਂ ਬਹਿ ਜਾਣ ਦਿਓ, ਜੋ ਹੋਇਆ ਚੰਗਾ ਹੀ ਹੋਇਆ। ਕਿਸਾਨ ਨੂੰ ਬਹੁਤ ਗੁੱਸਾ ਆਇਆ। ਉਹਨੇ ਕਿਹਾ, ਤੂੰ ਕਿਹੜੀਆਂ ਪਾਗਲਾਂ ਵਾਲੀਆਂ ਗੱਲਾਂ ਕਰ ਰਿਹਾ ਵਾਂ? ਮੇਰਾ ਸਭ ਕੁਝ ਖਤਮ ਹੋ ਗਿਆ, ਮੇਰੇ ਕੋਲ ਖਾਣ ਦੇ ਲਈ ਅਨਾਜ ਨਹੀਂ ਆ ਤੇ ਰਹਿਣ ਲਈ ਜੋ ਵੀ ਸਾਡਾ ਘਰ ਸੀ ਉਹ ਵੀ ਹੜ੍ਹ ਵਿੱਚ ਜਿਹੜਾ ਉਹ ਰੁੜ ਗਿਆ ਵਾ, ਤੇ ਇਸ ਵਿੱਚ ਚੰਗਾ ਕੀ ਹੈ? ਇਹ ਸਭ ਕੁਝ ਬਹੁਤ ਬੁਰਾ ਹੋਇਆ। ਕਿਸਾਨ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਲੜਕੇ ਨੂੰ ਘਰੋਂ ਕੱਢ ਦਿੱਤਾ ਤੇ ਕਿਹਾ, ਤੂੰ ਇੱਥੋਂ ਚਲਾ ਜਾ, ਤੂੰ ਇੱਥੇ ਰਹਿਣ ਦੇ ਲਾਇਕ ਹੀ ਨਹੀਂ ਹੈਗਾ। ਵਿਚਾਰਾ ਲੜਕਾ ਰੋਂਦਾ ਹੋਇਆ ਉੱਥੋਂ ਚਲਾ ਗਿਆ। ਫਿਰ ਸ਼ਾਮ ਹੋ ਗਈ ਤੇ ਲੜਕਾ ਅਜੇ ਤੱਕ ਘਰ ਨਾ ਆਇਆ। ਕਿਸਾਨ ਨੂੰ ਇਹ ਗੱਲ ਸਮਝ ਨਾ ਆਈ ਤੇ ਉਸਨੇ ਕੀ ਗਲਤ ਕੀਤਾ ਜਾਂ ਸਹੀ ਕੀਤਾ, ਪਰ ਉਹ ਕਰ ਵੀ ਕੀ ਸਕਦਾ ਸੀ। ਅਚਾਨਕ ਇੱਕ ਕਿਸ਼ਤੀ ਆਈ ਤੇ ਉਸ ਵਿੱਚੋਂ ਲੋਕ ਉਤਰਨ ਲੱਗੇ। ਲੋਕ ਉਸ ਪਿੰਡ ਦੇ ਲੋਕਾਂ ਨੂੰ ਬਚਾਉਣ ਲੱਗੇ। ਕਿਸਾਨ ਦੀ ਪਤਨੀ ਨੇ ਕਿਹਾ, ਤੁਸੀਂ ਉਸ ਨੂੰ ਇੰਝ ਹੀ ਡਾਂਟ ਦਿੱਤਾ, ਸਹੀ ਤਾਂ ਕਹਿ ਰਿਹਾ ਸੀ, ਦੇਖੋ ਚੰਗਾ ਹੀ ਹੋਇਆ, ਲੋਕਾਂ ਨੇ ਸਾਨੂੰ ਬਚਾ ਲਿਆ। ਉਸਨੇ ਕਿਹਾ, ਤੁਸੀਂ ਬੇਵਕੂਫ ਹੋ, ਤੁਹਾਨੂੰ ਸਮਝ ਹੀ ਨਹੀਂ ਆ ਰਹੀ, ਇਸ ਵਿੱਚ ਚੰਗਾ ਕੁਝ ਵੀ ਨਹੀਂ ਆ, ਇਹਨਾਂ ਦਾ ਤਾਂ ਬਚਾਉਣਾ ਕੰਮ ਹੈਗਾ, ਹੁਣ ਇਹਨਾਂ ਨੇ ਬਚਾ ਲਿਆ, ਪਰ ਸਾਡੇ ਕੋਲ ਖਾਣ ਲਈ ਭੋਜਨ ਨਹੀਂ ਆ, ਨਾ ਹੀ ਰਹਿਣ ਲਈ ਘਰ ਹੈਗਾ ਵਾ, ਅਸੀਂ ਕਿੱਥੇ ਰਵਾਂਗੇ ਤੇ ਕੀ ਖਾਵਾਂਗੇ? ਇਸ ਦਾ ਕੋਈ ਹੱਲ ਹੈਗਾ?
ਕਿਸਾਨ ਦੀ ਪਤਨੀ ਨੇ ਕਿਹਾ, ਪੈਸੇ ਨਹੀਂ ਨੇ ਤਾਂ ਕੀ ਹੋਇਆ, ਤੁਸੀਂ ਇੰਨੇ ਪਰੇਸ਼ਾਨ ਕਿਉਂ ਲੱਗ ਰਹੇ ਹੋ? ਕਿਸਾਨ ਨੇ ਕਿਹਾ, ਦਰਅਸਲ ਗੱਲ ਪੈਸੇ ਦੀ ਵੀ ਨਹੀਂ ਆ। ਉਹ ਘਰ ਵਿੱਚ ਇੱਕ ਪੋਟਲੀ ਸੀ ਜਿਸ ਵਿੱਚ ਬਹੁਤ ਖਾਸ ਚੀਜ਼ ਰੱਖੀ ਹੋਈ ਸੀ, ਉਹ ਵੀ ਹੜ੍ਹ ਵਿੱਚ ਵਹਿ ਗਈ। ਹੁਣ ਮੇਰੇ ਕੋਲ ਕੁਝ ਵੀ ਨਹੀਂ ਬਚਿਆ। ਕਿਸਾਨ ਦੀ ਪਤਨੀ ਬੋਲੀ, ਉਸ ਪੋਟਲੀ ਵਿੱਚ ਕੀ ਸੀ? ਕਿਸਾਨ ਨੇ ਕਿਹਾ, ਮੈਂ ਤੁਹਾਨੂੰ ਜ਼ਰੂਰ ਦੱਸਾਂਗਾ, ਪਰ ਹੁਣ ਜਦੋਂ ਉਹ ਹੈ ਹੀ ਨਹੀਂ ਤਾਂ ਉਹਦੇ ਬਾਰੇ ਦੱਸਣ ਦਾ ਕੀ ਮਤਲਬ? ਹੌਲੀ-ਹੌਲੀ ਸਮਾਂ ਬੀਤਦਾ ਗਿਆ। ਉਸ ਕਿਸਾਨ ਨੇ ਲੋਕਾਂ ਤੋਂ ਮੰਗ-ਮੰਗ ਕੇ ਆਪਣਾ ਜੀਵਨ ਨਿਰਵਾਹ ਕਰਨਾ ਸ਼ੁਰੂ ਕਰ ਦਿੱਤਾ, ਪਰ ਇਹ ਕਦੋਂ ਤੱਕ ਚੱਲਦਾ? ਉਸ ਸਾਲ ਉਸ ਦੀ ਫਸਲ ਵੀ ਚੰਗੀ ਨਹੀਂ ਸੀ ਹੋਈ। ਉਹ ਬਹੁਤ ਪਰੇਸ਼ਾਨ ਤੇ ਚਿੰਤਤ ਸੀ। ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਬਈ ਕੀ ਕੀਤਾ ਜਾਵੇ ਤੇ ਕੀ ਨਾ ਕੀਤਾ ਜਾਵੇ। ਇੱਕ ਸ਼ਾਮ ਉਹ ਆਪਣੀ ਪਤਨੀ ਨਾਲ ਬੈਠ ਕੇ ਗੱਲਾਂ ਕਰ ਰਿਹਾ ਸੀ ਤਾਂ ਉਸ ਦੀ ਪਤਨੀ ਨੇ ਕਿਹਾ, ਚਿੰਤਾ ਕਰਨ ਨਾਲ ਕੁਛ ਨਹੀਂ ਹੋਊਗਾ, ਤੁਸੀਂ ਸ਼ਹਿਰ ਜਾ ਕੇ ਕੋਈ ਹੋਰ ਕੰਮ ਕਿਉਂ ਨਹੀਂ ਲੱਭਦੇ? ਥੋੜਾ ਸਮਾਂ ਲਓ, ਕੁਝ ਨਾ ਕੁਝ ਰੋਟੀ ਦਾ ਜੁਗਾੜ ਤਾਂ ਬਣ ਹੀ ਜਾਊਗਾ, ਥੋੜਾ ਪੈਸਾ ਇਕੱਠਾ ਹੋ ਜਾਊਗਾ, ਉਸ ਦੇ ਸਹਾਰੇ ਅਸੀਂ ਆਪਣਾ ਕੰਮ ਚਲਾ ਲਵਾਂਗੇ। ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਵੀ ਲਾਗੇ ਦੇ ਘਰਾਂ ਵਿੱਚ ਜਾ ਕੇ ਕੰਮ ਕਰਾਂਗੀ, ਕੁਝ ਪੈਸਾ ਤਾਂ ਆਵੇਗਾ ਹੀ, ਇਸ ਨਾਲ ਜੀਵਨ ਜਿਉਣਾ ਆਸਾਨ ਹੋ ਜਾਵੇਗਾ। ਕਿਸਾਨ ਨੇ ਕਿਹਾ, ਗੱਲ ਤਾਂ ਤੇਰੀ ਸਹੀ ਆ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਰਾਤ ਪੈ ਗਈ ਤੇ ਦੋਵੇਂ ਪਤੀ ਪਤਨੀ ਸੌਂ ਗਏ। ਅਗਲੇ ਦਿਨ ਸਵੇਰੇ ਉਹ ਕਿਸਾਨ ਕੰਮ ਦੀ ਭਾਲ ਵਿੱਚ ਸ਼ਹਿਰ ਗਿਆ। ਹਰ ਗਲੀ ਵਿੱਚ ਕੁਝ ਕੰਮ ਲੱਭਣ ਲੱਗਾ, ਕੋਈ ਉਸ ਨੂੰ ਕੰਮ ਦੇ ਦੇਵੇ, ਪਰ ਕਿਤੇ ਵੀ ਕਿਸੇ ਨੇ ਕੋਈ ਕੰਮ ਨਾ ਦਿੱਤਾ। ਹੁਣ ਉਹ ਚਿੰਤਾ ਵਿੱਚ ਪੈ ਗਿਆ, ਪਰੇਸ਼ਾਨ ਹੋਣ ਲੱਗਾ ਵੀ ਕੰਮ ਕਿਵੇਂ ਚੱਲੇਗਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਿਵੇਂ ਕਰੇਗਾ। ਉਸਦੇ ਕੋਲ ਘਰ ਨਹੀਂ ਸੀ। ਉਸਨੇ ਜਿਵੇਂ ਤਿਵੇਂ ਕਰਕੇ ਹੜ੍ਹ ਦੇ ਜਾਣ ਤੋਂ ਬਾਅਦ ਘਾਹ ਫੂਸ ਨਾਲ ਇੱਕ ਛੋਟਾ ਜਿਹਾ ਘਰ ਬਣਾਇਆ ਸੀ। ਇੱਕ ਦਿਨ ਕਿਸਾਨ ਆਪਣੇ ਖੇਤਾਂ ਵਿੱਚ ਫਸਲਾਂ ਨੂੰ ਦੇਖ ਰਿਹਾ ਸੀ, ਕਿਉਂਕਿ ਇਸ ਸਾਲ ਫਸਲ ਵੀ ਚੰਗੀ ਨਹੀਂ ਸੀ ਹੋਈ। ਇਸ ਗੱਲ ਨੂੰ ਸੋਚ ਕੇ ਉਹ ਕਾਫੀ ਪਰੇਸ਼ਾਨ ਹੋ ਰਿਹਾ ਸੀ। ਇਸ ਸਾਲ ਫਸਲ ਨੇ ਵੀ ਸਾਥ ਨਹੀਂ ਦਿੱਤਾ, ਮੇਰਾ ਲੜਕਾ ਵੀ ਘਰ ਛੱਡ ਕੇ ਚਲਾ ਗਿਆ, ਮੈਂ ਤਾਂ ਹਰ ਤਰ੍ਹਾਂ ਨਾਲ ਅਨਾਥ ਹੋ ਗਿਆ। ਉੱਪਰੋਂ ਮੇਰਾ ਲੜਕਾ ਕਹਿ ਰਿਹਾ ਸੀ ਜੋ ਹੋਇਆ ਚੰਗਾ ਹੋਇਆ, ਇਹ ਭਲਾ ਚੰਗਾ ਕਿਵੇਂ ਹੋ ਸਕਦਾ? ਉਸ ਦੀ ਪਤਨੀ ਉਸ ਨੂੰ ਫਿਰ ਸਮਝਾਉਂਦੀ ਕਿ ਤੁਸੀਂ ਫਾਲਤੂ ਵਿੱਚ ਚਿੰਤਾ ਕਰ ਰਹੇ ਹੋ, ਤੁਸੀਂ ਫਿਰ ਕੋਸ਼ਿਸ਼ ਕਰੋ, ਕੰਮ ਕਿਤੇ ਨਾ ਕਿਤੇ ਕੁਝ ਨਾ ਕੁਝ ਤਾਂ ਮਿਲ ਹੀ ਜਾਵੇਗਾ। ਹੁਣ ਘਰ ਬੈਠ ਕੇ ਰੋਣ ਨਾਲੋਂ ਚੰਗਾ ਕਿ ਤੁਸੀਂ ਕੁਝ ਨਾ ਕੁਝ ਕੋਸ਼ਿਸ਼ ਕਰੋ, ਕਿਉਂਕਿ ਕੀ ਪਤਾ ਕੁਝ ਕੰਮ ਹੱਥ ਲੱਗ ਹੀ ਜਾਵੇ। ਕਿਸਾਨ ਨੂੰ ਉਸ ਦੀ ਪਤਨੀ ਦੀ ਗੱਲ ਠੀਕ ਲੱਗੀ ਤੇ ਅਗਲੇ ਦਿਨ ਉਹ ਫਿਰ ਕੰਮ ਦੀ ਭਾਲ ਵਿੱਚ ਨਿਕਲ ਪਿਆ, ਪਰ ਇਸ ਵਾਰ ਵੀ ਉਸ ਨੂੰ ਕੋਈ ਕੰਮ ਹੱਥ ਨਾ ਲੱਗਾ ਤੇ ਫਿਰ ਨਿਰਾਸ਼ ਹੋ ਕੇ ਘਰ ਵਾਪਸ ਆ ਗਿਆ। ਉਹ ਘਰ ਵਾਪਸ ਆਉਣ ਹੀ ਵਾਲਾ ਸੀ ਕਿ ਰਸਤੇ ਵਿੱਚ ਉਸ ਨੂੰ ਇੱਕ ਮਹਾਤਮਾ ਮਿਲੇ ਤੇ ਕਹਿਣ ਲੱਗੇ, ਕੀ ਗੱਲ ਏ ਭਾਈ, ਕਾਫੀ ਪਰੇਸ਼ਾਨ ਦਿਖ ਰਹੇ ਹੋ? ਕਿਸਾਨ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ ਕਿ ਦਰਅਸਲ ਹੜ੍ਹ ਵਿੱਚ ਮੇਰਾ ਸਾਰਾ ਘਰ ਵੀ ਰੁੜ ਗਿਆ, ਮੇਰੇ ਕੋਲ ਖਾਣ ਲਈ ਅਨਾਜ ਨਹੀਂ ਬਚਿਆ, ਰਹਿਣ ਲਈ ਘਰ ਵੀ ਚੰਗਾ ਨਹੀਂ ਬਚਿਆ। ਛੋਟਾ ਜਿਹਾ ਘਰ ਮੈਂ ਕਿਵੇਂ ਨਾ ਕਿਵੇਂ ਕਰਕੇ ਦੁਬਾਰਾ ਬਣਾਇਆ, ਫਿਰ ਮੈਂ ਆਪਣੀ ਜ਼ਿੰਦਗੀ ਬਹੁਤ ਮੁਸ਼ਕਲ ਨਾਲ ਗੁਜ਼ਾਰ ਰਿਹਾ। ਮਹਾਤਮਾ ਨੇ ਕਿਹਾ, ਇਸ ਵਿੱਚ ਪਰੇਸ਼ਾਨ ਹੋਣ ਵਾਲੀ ਕੀ ਗੱਲ ਆ? ਮਹਾਤਮਾ ਨੂੰ ਉਸ ਕਿਸਾਨ ਨੇ ਕਿਹਾ, ਪਰੇਸ਼ਾਨ ਹੋਣ ਵਾਲੀ ਗੱਲ ਤਾਂ ਹੈ ਹੀ ਆ, ਮੈਂ ਗੁੱਸੇ ਵਿੱਚ ਆਪਣੇ ਲੜਕੇ ਨੂੰ ਬਹੁਤ ਕੁਝ ਸੁਣਾ ਦਿੱਤਾ। ਹੁਣ ਉਸ ਦਿਨ ਤੋਂ ਘਰ ਛੱਡ ਕੇ ਚਲਾ ਗਿਆ ਵਾ। ਮਹਾਤਮਾ ਨੇ ਕਿਹਾ, ਤਾਂ ਹੀ ਮੈਂ ਕਹਿ ਰਿਹਾ ਸੀ, ਜੋ ਹੋਇਆ ਚੰਗਾ ਹੋਇਆ। ਕਿਸਾਨ ਨੂੰ ਫਿਰ ਬਹੁਤ ਗੁੱਸਾ ਆਇਆ ਤੇ ਬੋਲਿਆ, ਤੁਸੀਂ ਇੰਜ ਦੀਆਂ ਗੱਲਾਂ ਕਿਵੇਂ ਕਰ ਸਕਦੇ ਹੋ? ਮੈਂ ਇੰਨਾ ਪਰੇਸ਼ਾਨ ਆ, ਮੇਰਾ ਸਭ ਕੁਝ ਖਤਮ ਹੋ ਗਿਆ, ਮੇਰੇ ਕੋਲ ਖਾਣ ਲਈ ਕੁਝ ਵੀ ਨਹੀਂ ਆ, ਮੇਰਾ ਲੜਕਾ ਵੀ ਮੇਰਾ ਸਾਥ ਨਹੀਂ ਦਿੰਦਾ ਤੇ ਉਹ ਵੀ ਘਰ ਛੱਡ ਕੇ ਚਲਾ ਗਿਆ। ਭਲਾ ਇਸ ਵਿੱਚ ਚੰਗਾ ਤੇ ਕੀ ਹੋਰ ਹੋ ਸਕਦਾ ਵਾ ਬੁਰਾ ਮੇਰੇ ਨਾਲ? ਇਹ ਤਾਂ ਹਰ ਤਰ੍ਹਾਂ ਨਾਲ ਬੁਰਾ ਹੀ ਆ। ਕਿਸਾਨ ਕਾਫੀ ਗੁੱਸੇ ਵਿੱਚ ਨਜ਼ਰ ਆ ਰਿਹਾ ਸੀ। ਫਿਰ ਮਹਾਤਮਾ ਨੇ ਕਿਹਾ, ਸਬਰ ਰੱਖੋ ਤੇ ਤੁਹਾਡੇ ਹਰ ਸਵਾਲ ਦਾ ਜਵਾਬ ਤੁਹਾਨੂੰ ਸਮਾਂ ਆਉਣ ਤੇ ਮਿਲ ਜਾਵੇਗਾ, ਤੁਸੀਂ ਪਰੇਸ਼ਾਨ ਨਾ ਹੋਵੋ। ਉਹ ਮਹਾਤਮਾ ਇਹ ਕਹਿ ਕੇ ਉੱਥੋਂ ਚਲੇ ਗਏ। ਕਿਸਾਨ ਨੂੰ ਫਿਰ ਅਫਸੋਸ ਹੋਇਆ ਕਿ ਮਹਾਤਮਾ ਨੂੰ ਦੇਣ ਲਈ ਉਸਦੇ ਕੋਲ ਕੁਝ ਵੀ ਨਹੀਂ ਸੀ, ਪਰ ਉਹ ਉਸ ਰਾਤ ਨੂੰ ਇਹ ਸੋਚ ਕੇ ਹੈਰਾਨ ਸੀ ਕਿ ਆਖਰ ਜੋ ਹੁੰਦਾ ਚੰਗੇ ਲਈ ਹੁੰਦਾ, ਮੇਰੇ ਨਾਲ ਤਾਂ ਚੰਗਾ ਹੋਇਆ ਹੀ ਨਹੀਂ। ਉਸ ਦਿਨ ਤੋਂ ਬਾਅਦ ਉਹ ਫਿਰ ਅਗਲੇ ਦਿਨ ਕੰਮ ਦੀ ਭਾਲ ਵਿੱਚ ਸ਼ਹਿਰ ਨਿਕਲ ਗਿਆ, ਪਰ ਇਸ ਵਾਰ ਵੀ ਕਿਸਮਤ ਉਸ ਦੀ ਸਹੀ ਹੋਈ। ਉਸ ਨੂੰ ਇੱਕ ਵੱਡੇ ਸੇਠ ਦੇ ਘਰ ਕੰਮ ਕਰਨ ਲਈ ਕੁਝ ਕੰਮ ਜਿਹੜਾ ਥੋੜ੍ਹਾ ਬਹੁਤਾ ਮਿਲ ਗਿਆ। ਸੇਠ ਬਹੁਤ ਦਿਆਲੂ ਸੀ। ਸੇਠ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਉਹ ਸੇਠ ਕਿਸਾਨ ਨੂੰ ਬੋਲਿਆ, ਜੇ ਤੁਹਾਨੂੰ ਕੋਈ ਦਿੱਕਤ ਆ ਤਾਂ ਮੇਰੇ ਘਰ ਦੇ ਬਗਲ ਵਿੱਚ ਇੱਕ ਮਕਾਨ ਖਾਲੀ ਪਿਆ, ਤੁਸੀਂ ਉੱਥੇ ਰਹਿ ਸਕਦੇ ਹੋ। ਕਿਸਾਨ ਨੇ ਕਿਹਾ, ਨਹੀਂ ਨਹੀਂ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ, ਮੈਂ ਉੱਥੇ ਹੀ ਠੀਕ ਹਾਂ। ਉਸਨੇ ਚੰਗੀ ਤਨਖਾਹ ਤੇ ਉਸ ਕਿਸਾਨ ਨੂੰ ਕੰਮ ਤੇ ਰੱਖ ਲਿਆ। ਹੁਣ ਉਹ ਕਿਸਾਨ ਤੇ ਉਸ ਦੀ ਪਤਨੀ ਬਹੁਤ ਖੁਸ਼ ਸੀ। ਅਗਲੇ ਦਿਨ ਰਾਤ ਨੂੰ ਉਸ ਦੇ ਦਰਵਾਜ਼ੇ ਨੂੰ ਇੱਕ ਲੜਕੇ ਨੇ ਖੜਖੜਾਇਆ। ਉਸਨੇ ਦਰਵਾਜ਼ਾ ਖੋਲ੍ਹਿਆ ਤੇ ਦੇਖਿਆ ਕਿ ਇੱਕ ਲੜਕਾ ਲੰਬੀ ਜਿਹੀ ਕਾਰ ਤੇ ਵੱਡਾ ਬੈਗ ਹੱਥ ਵਿੱਚ ਲੈ ਕੇ ਦਰਵਾਜ਼ੇ ਦੇ ਸਾਹਮਣੇ ਖੜਾ ਸੀ। ਕਿਸਾਨ ਬਿਲਕੁਲ ਹੈਰਾਨ ਰਹਿ ਗਿਆ। ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਇਹ ਕੌਣ ਆ। ਲੜਕੇ ਨੇ ਕਿਹਾ, ਪਾਪਾ, ਮੈਂ ਆ ਤੁਹਾਡਾ ਲੜਕਾ। ਕਿਸਾਨ ਬਿਲਕੁਲ ਹੈਰਾਨ ਹੋ ਗਿਆ, ਆਖਰ ਇਹ ਕਿਵੇਂ ਹੋਇਆ? ਉਹ ਸੋਚਣ ਲੱਗਾ, ਇਹ ਕੀ ਚਮਤਕਾਰ ਏ? ਲੜਕੇ ਨੇ ਕਿਹਾ, ਤੁਸੀਂ ਘਰ ਬਦਲ ਲਿਆ, ਸਾਨੂੰ ਦੱਸਿਆ ਤਾਂ ਨਹੀਂ। ਮੈਂ ਪਿੰਡ ਵਾਲਿਆਂ ਤੋਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਹੁਣ ਸਾਡਾ ਘਰ ਇੱਥੇ ਵੇ। ਦਰਅਸਲ ਮੈਂ ਇੱਥੋਂ ਨਿਕਲ ਕੇ ਦੂਰ ਸ਼ਹਿਰ ਵਿੱਚ ਕੰਮ ਦੀ ਭਾਲ ਵਿੱਚ ਚਲਾ ਗਿਆ। ਮੈਨੂੰ ਉੱਥੇ ਕੰਮ ਮਿਲ ਗਿਆ। ਮੈਂ ਉੱਥੇ ਵਪਾਰ ਕਰਨ ਲੱਗਾ ਤੇ ਉਸ ਵਪਾਰ ਵਿੱਚ ਮੈਨੂੰ ਬਹੁਤ ਮੁਨਾਫਾ ਹੋਇਆ ਤੇ ਅੱਜ ਉਸ ਦੀ ਬਦੌਲਤ ਮੈਂ ਤੁਹਾਨੂੰ ਮਿਲਣ ਆਇਆ। ਤੁਹਾਨੂੰ ਦੱਸ ਦੇਵਾਂ, ਮੈਂ ਉੱਥੇ ਸ਼ਹਿਰ ਵਿੱਚ ਇੱਕ ਹੋਰ ਘਰ ਵੀ ਲੈ ਲਿਆ ਵਾ। ਕਿਸਾਨ ਖੁਸ਼ੀ ਨਾਲ ਉਛਲਣ ਲੱਗਾ। ਉਹਨੂੰ ਸਭ ਕੁਝ ਸਮਝ ਆ ਗਿਆ। ਲੜਕੇ ਨੇ ਕਿਹਾ, ਪਾਪਾ, ਮੈਂ ਕਿਹਾ ਸੀ ਨਾ ਕਿ ਜੋ ਹੁੰਦਾ ਚੰਗੇ ਲਈ ਹੁੰਦਾ। ਜੇ ਉਸ ਦਿਨ ਹੜ੍ਹ ਨਾ ਆਇਆ ਹੁੰਦਾ ਤੇ ਇਹ ਸਭ ਕੁਝ ਨਾ ਵਹਿੰਦਾ ਤਾਂ ਕੀ ਪਤਾ ਇਹ ਗੱਲ ਮੈਂ ਤੁਹਾਨੂੰ ਕਦੇ ਨਾ ਕਹਿੰਦਾ। ਜੇ ਮੈਂ ਇਹ ਗੱਲ ਨਾ ਕਹਿੰਦਾ ਤਾਂ ਤੁਸੀਂ ਮੈਨੂੰ ਘਰੋਂ ਬਾਹਰ ਨਾ ਕੱਢਦੇ ਤੇ ਨਾ ਹੀ ਮੈਂ ਰੋਜ਼ਗਾਰ ਦੀ ਭਾਲ ਵਿੱਚ ਸ਼ਹਿਰ ਜਾਂਦਾ। ਕਿਸਾਨ ਨੇ ਕਿਹਾ, ਹਾਂ ਪੁੱਤਰ, ਮੈਨੂੰ ਇਹ ਗੱਲ ਸਮਝ ਆ ਗਈ ਆ। ਇਹ ਬਿਲਕੁਲ ਸਹੀ ਆ ਕਿ ਦੇਖੋ, ਉਸੇ ਹੜ੍ਹ ਦੀ ਵਜ੍ਹਾ ਨਾਲ ਮੈਨੂੰ ਇੱਕ ਵੱਡੇ ਸੇਠ ਦੇ ਘਰ ਵਿੱਚ ਨੌਕਰੀ ਮਿਲ ਗਈ।
ਯਾਨੀ ਹੁਣ ਡਬਲ ਮੁਨਾਫਾ, ਡਬਲ ਪੈਸੇ ਤੇ ਹਰ ਤਰ੍ਹਾਂ ਨਾਲ ਫਾਇਦਾ ਹੀ ਫਾਇਦਾ, ਤੇ ਅਸੀਂ ਮਾਲਾ ਮਾਲ ਹੋ ਗਏ ਹਾਂ। ਕਿਸਾਨ ਤੇ ਲੜਕਾ ਜ਼ੋਰ-ਜ਼ੋਰ ਨਾਲ ਉਛਲਣ ਲੱਗੇ। ਕਹਾਣੀ ਦੇ ਬਾਅਦ ਮਹਾਤਮਾ ਨੇ ਉਸ ਨੌਜਵਾਨ ਨੂੰ ਸਮਝਾਇਆ ਕਿ ਜ਼ਿੰਦਗੀ ਵਿੱਚ ਇੱਕ ਗੱਲ ਯਾਦ ਰੱਖਣੀ, ਇਨਸਾਨ ਦੀ ਸੋਚ ਬਹੁਤ ਵੱਡੀ ਨਹੀਂ ਹੈ। ਉਹ ਕੁਦਰਤ ਦੇ ਫੈਸਲੇ ਨੂੰ ਸਮਝ ਨਹੀਂ ਸਕਦਾ ਤੇ ਨਾ ਹੀ ਇਹ ਜਾਣ ਸਕਦਾ ਕਿ ਉਸ ਦੇ ਨਾਲ ਜੋ ਹੋਇਆ ਉਹ ਚੰਗੇ ਲਈ ਹੋਇਆ ਜਾਂ ਉਹ ਮਾੜੇ ਲਈ ਹੋਇਆ। ਉਹ ਸਿਰਫ ਅੱਜ ਨੂੰ ਦੇਖਦਾ ਉਸ ਦੇ ਨਾਲ ਕਿ ਬਹੁਤ ਬੁਰਾ ਹੋਇਆ, ਪਰ ਸੱਚ ਵਿੱਚ ਦੇਖਿਆ ਜਾਵੇ ਤਾਂ ਜੇ ਚੰਗੀ ਨੀਅਤ ਤੇ ਮਨ ਸਾਫ਼ ਹੋਵੇ ਤਾਂ ਕਦੇ ਵੀ ਕਿਸੇ ਨਾਲ ਬੁਰਾ ਨਹੀਂ ਹੁੰਦਾ। ਮਹਾਤਮਾ ਨੇ ਉਸ ਨੌਜਵਾਨ ਨੂੰ ਸਮਝਾਇਆ ਕਿ ਜ਼ਿੰਦਗੀ ਵਿੱਚ ਜਦੋਂ ਵੀ ਤੁਹਾਡਾ ਬੁਰਾ ਵਕਤ ਆਵੇ ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਕਿ ਇਹ ਵਕਤ ਲੰਘ ਜਾਵੇਗਾ। ਇਸ ਗੱਲ ਨੂੰ ਯਾਦ ਰੱਖੋ ਕਿ ਸਮਾਂ ਚਾਹੇ ਕਿੰਨਾ ਵੀ ਬੁਰਾ ਹੋਵੇ, ਤੁਹਾਡੀ ਜ਼ਿੰਦਗੀ ਵਿੱਚ ਚਾਹੇ ਕਿੰਨੇ ਵੀ ਦੁੱਖ ਜਾਂ ਮੁਸੀਬਤਾਂ ਦੇ ਪਹਾੜ ਕਿਉਂ ਨਾ ਹੋਣ, ਇੱਕ ਵਕਤ ਬਾਅਦ ਸਭ ਕੁਝ ਠੀਕ ਹੋ ਜਾਂਦਾ ਹੈ ਤੇ ਸਭ ਕੁਝ ਆਸਾਨ ਬਣ ਜਾਂਦਾ ਹੈ। ਬਸ ਉਹ ਸਮਾਂ ਹੀ ਬੁਰਾ ਹੁੰਦਾ ਹੈ। ਇਸ ਲਈ ਬੁਰੇ ਵਕਤ ਨਾਲ ਲੜਨ ਦੀ ਆਦਤ ਪਾਓ ਤੇ ਬੁਰੇ ਵਕਤ ਵਿੱਚ ਐਸਾ ਕੋਈ ਵੀ ਕਦਮ ਨਾ ਚੁੱਕੋ ਜਿਸ ਦੀ ਵਜ੍ਹਾ ਨਾਲ ਤੁਹਾਨੂੰ ਬਾਅਦ ਵਿੱਚ ਪਛਤਾਉਣਾ ਪਵੇ। ਜੇ ਕੁਝ ਬੁਰਾ ਹੁੰਦਾ ਤਾਂ ਵੀ ਚੰਗੇ ਲਈ ਹੁੰਦਾ, ਪਰ ਦੇਰ ਨਾਲ ਹੀ ਸਹੀ ਉਹ ਗੱਲ ਦਾ ਉਹ ਸਵਾਲ ਦਾ ਜਵਾਬ ਇਨਸਾਨ ਨੂੰ ਮਿਲ ਹੀ ਜਾਂਦਾ ਹੈ। ਜਦੋਂ ਇਨਸਾਨ ਦਾ ਸਮਾਂ ਖਰਾਬ ਹੁੰਦਾ ਹੈ ਤਾਂ ਉਸ ਦੀ ਬੁੱਧੀ ਕੰਮ ਕਰਨਾ ਬੰਦ ਕਰ ਦਿੰਦੀ ਹੈ। ਇਨਸਾਨ ਦਾ ਸਮਾਂ ਖਰਾਬ ਹੁੰਦਾ ਹੈ, ਪਰ ਸਮਾਂ ਠੀਕ ਵੀ ਹੋ ਜਾਂਦਾ। ਤਾਂ ਉਸ ਨੌਜਵਾਨ ਨੇ ਕਿਹਾ, ਇਹ ਸਭ ਤਾਂ ਠੀਕ ਹੈ, ਪਰ ਮੇਰਾ ਤਾਂ ਸਭ ਕੁਝ ਚੋਰੀ ਹੋ ਗਿਆ, ਇਸ ਵਿੱਚ ਚੰਗਾ ਕੀ ਹੈ? ਹੁਣ ਤਾਂ ਮੇਰੇ ਕੋਲ ਕੁਝ ਵੀ ਨਹੀਂ ਹੈ ਤੇ ਮੈਂ ਘਰ ਕਿਵੇਂ ਜਾਵਾਂਗਾ? ਮਹਾਤਮਾ ਨੇ ਕਿਹਾ, ਦਰਅਸਲ ਮੈਨੂੰ ਜੰਗਲ ਵਿੱਚ ਕੁਝ ਮਿਲਿਆ ਸੀ, ਇਹ ਲਓ, ਇਹ ਤੁਸੀਂ ਲੈ ਲਓ। ਮਹਾਤਮਾ ਨੇ ਉਸ ਨੂੰ ਇੱਕ ਖਾਸ ਚੀਜ਼ ਦਿੱਤੀ ਤੇ ਕਿਹਾ, ਇਹ ਬਹੁਤ ਕੀਮਤੀ ਪੱਥਰ ਆ, ਇਸ ਨੂੰ ਜੇ ਤੁਸੀਂ ਚਾਹੋ ਤਾਂ ਵੇਚ ਸਕਦੇ ਹੋ। ਇਸ ਦੀ ਕੀਮਤ ਇੰਨੀ ਜ਼ਿਆਦਾ ਕਿ ਤੁਸੀਂ ਮਾਲਾਮਾਲ ਹੋ ਜਾਓਗੇ। ਮੈਂ ਤਾਂ ਇੱਕ ਫਕੀਰ ਹਾਂ, ਇਹ ਪੱਥਰ ਮੇਰੇ ਕਿਸੇ ਕੰਮ ਦਾ ਨਹੀਂ, ਤੁਸੀਂ ਜੋ ਚਾਹੋ ਇਸ ਨਾਲ ਉਹ ਕਰ ਸਕਦੇ ਹੋ। ਉਸ ਲੜਕੇ ਨੂੰ ਵੀ ਇਹ ਗੱਲ ਸਮਝ ਆ ਗਈ, ਗੱਲ ਤਾਂ ਸਹੀ ਆ, ਜੇ ਮੇਰਾ ਸਮਾਨ ਚੋਰੀ ਨਾ ਹੁੰਦਾ ਤਾਂ ਮੈਂ ਮਹਾਤਮਾ ਕੋਲ ਨਾ ਆਉਂਦਾ, ਤੇ ਜਦੋਂ ਮੈਂ ਮਹਾਤਮਾ ਕੋਲ ਨਾ ਆਉਂਦਾ ਤਾਂ ਮੈਨੂੰ ਇਹ ਪੱਥਰ ਕਦੇ ਨਾ ਮਿਲਦਾ। ਦਰਅਸਲ ਉਹ ਇੱਕ ਪਾਰਸ ਪੱਥਰ ਸੀ ਜਿਸ ਨੂੰ ਲੋਹੇ ਨਾਲ ਛੂਹ ਕੇ ਵੀ ਹਰ ਲੋਹੇ ਦੀ ਚੀਜ਼ ਨੂੰ ਸੋਨੇ ਵਿੱਚ ਬਦਲਿਆ ਜਾ ਸਕਦਾ ਸੀ। ਹੁਣ ਉਹ ਵੀ ਮਾਲਾ ਮਾਲ ਹੋ ਗਿਆ ਸੀ। ਦੋਸਤੋ, ਕਹਾਣੀ ਵਿੱਚ ਆਪਾਂ ਇਹ ਸਿੱਖਿਆ ਹੈ ਕਿ ਜ਼ਿੰਦਗੀ 'ਚ ਜੋ ਵੀ ਘਟਨਾਵਾਂ ਵਾਪਰਦੀਆਂ ਨੇ, ਉਹ ਚਾਹੇ ਕਿੰਨੀਆਂ ਵੀ ਮੁਸ਼ਕਲ ਜਾਂ ਬੁਰੀਆਂ ਲੱਗਣ, ਪਰ ਅਸਲ 'ਚ ਉਹ ਸਾਡੇ ਲਈ ਚੰਗੇ ਦਾ ਕਾਰਨ ਬਣਦੀਆਂ ਨੇ। ਸਾਨੂੰ ਧੀਰਜ ਰੱਖਣੀ ਚਾਹੀਦੀ ਹੈ ਤੇ ਯਕੀਨ ਰੱਖਣਾ ਚਾਹੀਦਾ ਹੈ ਕਿ ਹਰ ਘਟਨਾ ਦਾ ਕੋਈ ਨਾ ਕੋਈ ਸਕਾਰਾਤਮਕ ਪਹਿਲੂ ਹੁੰਦਾ ਹੈ। ਕਹਾਣੀ ਵਿੱਚ ਕਿਸਾਨ ਤੇ ਉਸਦੇ ਪਰਿਵਾਰ ਨੇ ਮੁਸੀਬਤਾਂ ਦਾ ਸਾਹਮਣਾ ਕੀਤਾ, ਪਰ ਉਹਨਾਂ ਨੇ ਹਾਰ ਨਹੀਂ ਮੰਨੀ। ਸਬਰ ਅਤੇ ਧੀਰਜ ਨਾਲ ਉਹਨਾਂ ਨੇ ਆਪਣੀ ਸਥਿਤੀ ਨੂੰ ਸੁਧਾਰਿਆ। ਇਸ ਤੋਂ ਸਿੱਖਿਆ ਮਿਲਦੀ ਹੈ ਕਿ ਮੁਸ਼ਕਲ ਸਮੇਂ ਵਿੱਚ ਸਬਰ ਰੱਖਣਾ ਚਾਹੀਦਾ ਹੈ ਤੇ ਆਪਣੇ ਆਪ ਨੂੰ ਦੁਖੀ ਨਹੀਂ ਕਰਨਾ ਚਾਹੀਦਾ ਤੇ ਆਪਣਾ ਹੌਸਲਾ ਨਹੀਂ ਛੱਡਣਾ ਚਾਹੀਦਾ। ਕਹਾਣੀ ਵਿੱਚ ਦੱਸਿਆ ਗਿਆ ਹੈ ਕਿ ਕੁਦਰਤ ਦੇ ਫੈਸਲੇ ਨੂੰ ਸਮਝਣਾ ਮਨੁੱਖ ਦੇ ਵੱਸ ਦੀ ਗੱਲ ਨਹੀਂ। ਕਈ ਵਾਰ ਅਸੀਂ ਆਪਣੀ ਸਮਝ ਨਾਲ ਫੈਸਲੇ ਨਹੀਂ ਲੈ ਸਕਦੇ, ਪਰ ਕੁਦਰਤ ਸਾਡੇ ਲਈ ਉਹੀ ਕਰਦੀ ਜੋ ਸਾਡੇ ਲਈ ਚੰਗਾ ਹੋਵੇ। ਮੁਸੀਬਤਾਂ ਸਾਨੂੰ ਮਜ਼ਬੂਤ ਬਣਾਉਂਦੀਆਂ ਨੇ ਤੇ ਨਵੇਂ ਰਾਹ ਦਿਖਾਉਂਦੀਆਂ ਨੇ। ਜਦੋਂ ਕਿਸਾਨ ਦਾ ਲੜਕਾ ਘਰ ਛੱਡ ਕੇ ਚਲਾ ਗਿਆ ਤਾਂ ਉਸਨੇ ਨਵੇਂ ਰਾਹ ਲੱਭੇ ਤੇ ਸਫਲਤਾ ਪ੍ਰਾਪਤ ਕੀਤੀ। ਇਸ ਤੋਂ ਸਿੱਖਿਆ ਮਿਲਦੀ ਹੈ ਕਿ ਮੁਸੀਬਤਾਂ ਤੋਂ ਡਰਨ ਦੀ ਬਜਾਏ ਉਹਨਾਂ ਨਾਲ ਨਜਿੱਠਣਾ ਚਾਹੀਦਾ ਹੈ। ਕਹਾਣੀ ਵਿੱਚ ਦੱਸਿਆ ਹੈ ਕਿ ਸਕਾਰਾਤਮਕ ਸੋਚ ਰੱਖਣ ਨਾਲ ਮੁਸ਼ਕਲ ਸਮੇਂ ਵਿੱਚ ਵੀ ਆਸ ਦੀ ਕਿਰਨ ਦਿਖਾਈ ਦਿੰਦੀ ਹੈ। ਜਦੋਂ ਕਿਸਾਨ ਦਾ ਲੜਕਾ ਕਹਿੰਦਾ ਕਿ ਜੋ ਹੋਇਆ ਚੰਗਾ ਹੋਇਆ, ਤਾਂ ਉਹ ਸਕਾਰਾਤਮਕ ਸੋਚ ਦਾ ਪ੍ਰਤੀਕ ਹੈ। ਇਸ ਤੋਂ ਸਿੱਖਿਆ ਮਿਲਦੀ ਹੈ ਕਿ ਸਕਾਰਾਤਮਕ ਸੋਚ ਰੱਖਣ ਨਾਲ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾ ਸਕਦਾ ਹੈ। ਕਹਾਣੀ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਚਾਹੇ ਕਿੰਨਾ ਵੀ ਬੁਰਾ ਸਮਾਂ ਕਿਉਂ ਨਾ ਆਵੇ, ਅੰਤ ਵਿੱਚ ਸਭ ਕੁਝ ਠੀਕ ਹੋ ਜਾਂਦਾ ਹੈ। ਇਸ ਤਰ੍ਹਾਂ ਇਸ ਕਹਾਣੀ ਤੋਂ ਸਾਨੂੰ ਸਬਰ, ਧੀਰਜ ਤੇ ਸਕਾਰਾਤਮਕ ਸੋਚ ਤੇ ਕੁਦਰਤ ਦੇ ਫੈਸਲੇ ਤੇ ਭਰੋਸਾ ਕਰਨ ਦੀ ਸਿੱਖਿਆ ਮਿਲਦੀ ਹੈ। ਤਾਂ ਦੋਸਤੋ, ਤੁਸਾਂ ਨੇ ਇਸ ਕਹਾਣੀ ਤੋਂ ਕੀ ਸਿੱਖਿਆ, ਮੈਨੂੰ comment ਵਿੱਚ ਦੱਸ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇ ਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਹੋਰ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।